ਹਾਂਜੀ ਵੀ ਸਤਿ ਸ੍ਰੀ ਅਕਾਲ ਵੀ ਸਾਰੇ ਹੀ ਵੀਰਾਂ ਨੂੰ, ਜਿਹੜੇ ਵੀ ਕਬੂਤਰਬਾਜ਼ ਵੀਰ ਚੈਨਲ ਆਪਣੇ Pigeons lover in Punjab ਤੇ ਜੁੜੇ ਆ, ਸਾਰੇ ਵੀਰਾਂ ਨੂੰ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ channel Pigeons lover in Punjab ਤੇ। ਹਾਂਜੀ, ਜਿਵੇਂ ਤੁਹਾਨੂੰ ਪਤਾ ਹੈ ਜੀ, ਸੀਜ਼ਨ ਸ਼ੁਰੂ ਹੋ ਗਿਆ ਜੀ ਤੇ ਆਪਾਂ ਵੀ ਜਿਹੜਾ ਕਬੂਤਰ ਕੱਢਣੇ ਸ਼ੁਰੂ ਕਰਤੇ ਆ। ਅੱਜ ਲੱਗੀ ਧੁੱਪ ਤੇ ਚੇਤਰ ਲੱਗਾ ਜੀ ਬੱਚਿਆਂ ਦਾ। ਪੰਜ ਕਲੀ ਤੱਕ ਦੇ ਬੱਚੇ ਆ ਤੇ ਆ ਤਿੰਨ ਬੱਚੇ ਨਿਕਲੇ ਸੀ ਤੇ ਗਜਾਉਣੇ ਸ਼ੁਰੂ ਕੀਤੇ ਆ, ਉਡਾ ਰਹੇ ਆ ਹੁਣ। ਤੇ ਚਾਰ ਚਾਰ ਬੱਚੇ ਉੱਡਣੇ ਆ ਜੀ, ਤੇ ਚਾਰ ਚਾਰ ਬੱਚੇ ਉੱਡਣੇ, ਤਿੰਨ ਇਹ ਆ ਤੇ ਤਿੰਨ ਕੁ ਖੁੱਡੇ 'ਚ ਆ ਜਿਹੜੇ ਨਿੱਕੇ ਬਿਲਕੁਲ ਹਾਲੇ ਨਿਕਲੇ ਹੀ ਆ, ਉਹ ਵੀ ਨਿਕਲ ਆਏ ਤੇ ਬਲਕੇ ਦੇ ਫਿਰ ਉਹ ਵੀ ਇਹਨਾਂ ਦੇ ਨਾਲ ਰੈਡੀ ਕਰਾਂਗੇ। ਆਪਣੀ ਪੂਰੀ ਕੋਸ਼ਿਸ਼ ਆ ਕਿ ਬੱਚੇ ਉਡਾਵਾਂਗੇ। ਜਿਹੜੀ ਬਾਜੀ ਉੱਡਣੀ ਆ ਚੇਤਰ ਮਹੀਨੇ 'ਚ, ਤੀਹ ਚੇਤਰ ਦੀ ਬੱਚਿਆਂ ਦੀ ਬਾਜੀ ਆ ਜੀ, ਦੇਸੀ ਪਿਓਰ ਦੇਸੀ ਕਬੂਤਰ। ਤੇ ਵੀਰ ਭਰਾ ਆਪਣੇ, ਇੱਕ ਵੀਰ ਆਖਣ ਡਿਆ ਸੀ ਦੋ ਕੁ ਬੱਚੇ ਉਹਦੇ ਪਲੇ ਆ, ਪਲਵਾਈ ਹੋਈ ਉਹਦੇ, ਉਹ ਆਖਣ ਡਿਆ ਸੀ ਲੈ ਜੀ, ਉਹਦੇ ਕੋਲੋਂ ਵੀ ਜਾਣਾ ਲੈਣ। ਤੇ ਕੋਸ਼ਿਸ਼ ਆਪਣੀ ਪੂਰੀ ਆ ਬੱਚਿਆਂ ਵਾਲੀ ਬਾਜੀ ਉਡਾਉਣ ਦੀ, ਬਾਕੀ ਮਾਲਕ ਦੇ ਹੱਥ ਆ, ਜੋ ਵੀ ਆ ਕੁਦਰਤ ਕਰਦੀ ਆ ਜੀ। ਜੇ ਇਹਨੂੰ ਭਾਉਂਦਾ ਆ ਤੇ ਲਵਾਂਗੇ ਸਾਹ ਜ਼ਰੂਰ। ਤੇ ਬਾਕੀ ਆਪਣੇ ਆਹ ਕਬੂਤਰ ਆ ਜੀ, ਇਹ ਪਿਓਰ ਦੇਸੀ ਕਬੂਤਰ। ਤੇ ਧੁੱਪ ਵੀ ਕੱਚੀ ਆ, ਬੱਦਲ ਜਿਹੇ ਹੋਏ ਅੱਗੇ। ਤੇ ਆਹ ਦੇਖੋ ਜੀ, ਜਿਹੜੇ ਪਹਿਲਾਂ ਪੁੱਟੇ ਕਬੂਤਰ ਉਹ ਸਰੀ ਹੋ ਗਏ ਆ, ਉਹ ਉਡਾਉਂਦੇ ਆ ਆਪਾਂ। ਤੇ ਇਹ ਬੱਚਿਆਂ ਦੀ ਵੀ ਆਪਾਂ ਫਿਰਤਾਂ, ਦੋ ਬੱਚੇ ਆਪਣੇ ਪੂਰੇ ਜਿਹੜੇ ਆ ਫਿਰਤਾਂ ਲੈ ਕੇ ਤੇ ਰੋਕਤੇ ਆ। ਇੱਕ ਬੱਚਾ ਜਿਹੜਾ ਆ ਵਾ, ਇਹ ਆ ਕਰਾਉਣਾ ਤੁਹਾਡਾ ਸ਼ੌਂਕ। ਆ ਜਿਹੜਾ ਬੱਚਾ ਜਿਹੜਾ ਬੁੜਕਦਾ, ਇਹ ਹਲੇ ਥੋੜ੍ਹਾ ਥੋੜ੍ਹਾ ਹੀ ਉੱਡਿਆ, ਗਿੱਝ ਗਿਆ ਹਲੇ ਤੇ ਪਰ ਬੈਠ ਜਾਂਦਾ ਨੇੜੇ ਹੀ। ਤੇ ਉਹ ਦੋ ਬੱਚੇ ਤੇ ਪੂਰਾ ਬਿਲਕੁਲ ਵਧੀਆ ਉੱਡ ਕੇ ਬੈਠੇ ਆਪਣੇ ਵੱਲ। ਦਿਖਾਉਣਾ ਉਹ ਵੀ ਤੁਹਾਨੂੰ ਕਿਹੜੇ ਕਿਹੜੇ ਬੱਚੇ ਆ।
ਇੱਕ ਤੇ ਆਹ ਬੱਚਾ ਜੀ, ਇਹ ਆ ਜਿਹੜਾ ਇੱਕ ਇਹ ਬੱਚਾ ਜੀ ਜਿਹੜਾ ਚੁਗਣ ਡਿਆ, ਤੇ ਇੱਕ ਇਹਦਾ ਹੀ ਭਰਾ ਉਹ ਆ। ਇਹ ਦੋ ਹੀ ਪਲੇ ਆ ਤੇ ਦੋਵੇਂ ਬਿਲਕੁਲ ਵਧੀਆ। ਬਾਕੀ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ ਜੀ, ਕਿਵੇਂ ਦਾ ਲੱਗਾ ਸ਼ੌਂਕ। ਤੁਹਾਡੇ ਨਾਲ ਸ਼ੌਂਕ ਦੇ ਮੁਤਾਬਿਕ ਦੱਸਾਂਗੇ, ਜਿਵੇਂ ਸ਼ੌਂਕ ਕੀਤਾ, ਜਿਵੇਂ ਉਡਾਏ, ਉਹ ਸਾਰਾ ਨਾਲੋਂ ਨਾਲ ਸ਼ੇਅਰ ਕਰਾਇਆ ਕਰਾਂਗੇ। ਹੁਣ ਜਦੋਂ ਉਡਾਇਆ ਕਰਾਂਗੇ, ਨਾਲ ਨਾਲ ਵੀਡੀਓ ਜ਼ਰੂਰ ਬਣਾਵਾਂਗੇ ਤੇ ਦੱਸਾਂਗੇ ਤੁਹਾਨੂੰ। ਆਪਣੀ ਰਾਏ ਜਿਹੜੀ ਕਮੈਂਟ ਆ ਜ਼ਰੂਰ ਸ਼ੇਅਰ ਕਰਨੀ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਆਪਣਾ channel Pigeons lover in Punjab. ਧੰਨਵਾਦ ਆ ਜੀ ਸਾਰੇ ਵੀਰਾਂ ਦਾ।